ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ। ਆਪਾਂ ਤੁਹਾਨੂੰ ਮੈਂ ਤਾਂ ਦੱਸਣ ਲੱਗਾ ਕਿ ਮੈਂ ਨੌ ਦਸ ਸਬਜ਼ੀਆਂ ਇੱਥੇ ਘਰ ਦੇ ਅੰਦਰ ਹੀ ਕੁਦਰਤੀ ਤੌਰ ਤੇ ਪੈਦਾ ਕੀਤੀਆਂ ਆ। ਮੈਂ ਤੁਹਾਨੂੰ ਦਿਖਾ ਦਿੰਦਾ ਆ, ਇਸ ਵੇਲੇ ਬਿਲਕੁਲ ਸੌ ਪਰਸੈਂਟ ਤਿਆਰ ਆ। ਔਰ ਗਰਮੀਆਂ ਵਾਲੀਆਂ ਸਬਜ਼ੀਆਂ ਜਿਹੜੀਆਂ ਆਪਾਂ ਲਾਉਣੀਆਂ, ਉਹ ਲਾਉਣ ਦਾ ਬਿਲਕੁਲ ਸਹੀ ਸਮਾਂ ਫਰਵਰੀ ਮਹੀਨਾ ਆ। ਫਰਵਰੀ ਤੋਂ ਪਹਿਲਾਂ ਆਪਾਂ ਬੂਟੇ ਜੇ ਉਗਾ ਲਵਾਂਗੇ, ਉਹਦਾ ਕੋਈ ਫਾਇਦਾ ਨਹੀਂ ਆਪਾਂ ਨੂੰ। ਪਰ ਹਾਂ, ਜੇ ਆਪਾਂ ਨੇ ਪਨੀਰੀ ਤਿਆਰ ਕਰਨੀ ਆ ਤਾਂ ਆਪਾਂ ਪਨੀਰੀ ਹੁਣ ਪਾ ਸਕਦੇ ਹਾਂ ਇਹ ਦਸਾਂ ਦਿਨਾਂ ਦੇ ਵਿੱਚ ਵਿੱਚ। ਔਰ ਪਨੀਰੀ ਵੱਡਾਂ, ਕੱਦੂ, ਤੋਰੀਆਂ, ਕਿਸੇ ਵੀ ਤਰ੍ਹਾਂ ਦੀ ਜਿਹੜੀ ਗਰਮੀਆਂ ਵਾਲੀ ਸਬਜ਼ੀ ਆ, ਉਹਦੀ ਪਨੀਰੀ ਤਿਆਰ ਕਰਨ ਦਾ ਮੈਂ ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸਦਾ, ਜਿਹਦੇ ਨਾਲ ਸੌ ਪਰਸੈਂਟ ਕਾਮਯਾਬ ਹੋਊਗੀ। ਔਰ ਲਾਉਣੀ ਚੀਜ਼ ਫਰਵਰੀ ਵਿੱਚ ਹੀ ਆ, ਫਰਵਰੀ ਤੋਂ ਪਹਿਲਾਂ ਸਮਾਂ ਇਹ ਨਹੀਂ ਹੈਗਾ। ਇਹ ਜਿਹੜੀਆਂ ਵੀਡੀਓ ਪਾ ਰਹੇ ਆ, ਇਹ ਐਵੇਂ ਖਰਾਬ ਕਰਨ ਵਾਲੀ ਗੱਲ ਆ। ਉਸ ਬੰਦੇ ਦਾ ਪਿੱਛਾ ਕਰੋ ਜਿਹੜਾ ਆਪ ਉਗਾਉਂਦਾ ਔਰ ਉਗਾ ਕੇ ਕੁਦਰਤੀ ਤੌਰ ਤੇ ਦਿਖਾਲਦਾ। ਮੈਂ ਇੱਥੇ ਇਸ ਵੇਲੇ ਮੇਰੇ ਦਸ ਚੀਜ਼ਾਂ ਲੱਗੀਆਂ ਹੋਈਆਂ ਆ, ਦਸ ਸਬਜ਼ੀਆਂ, ਪਹਿਲਾਂ ਮੈਂ ਤੁਹਾਨੂੰ ਉਹ ਦਿਖਾ ਦਿੰਦਾ। ਇਹ ਚੀਜ਼ਾਂ ਮੈਂ ਪਹਿਲਾਂ ਤੁਹਾਨੂੰ ਦਿਖਾ ਲੈਣ ਲੱਗਾ ਆਪ ਹੀ ਪਨੀਰੀ ਤਿਆਰ ਕਰਕੇ, ਬਿਲਕੁਲ ਕੁਦਰਤੀ ਗੋਭੀ, ਫੁੱਲ ਗੋਭੀ ਵੀ ਤੇ ਬੰਦ ਗੋਭੀ ਵੀ, ਦੋਵੇਂ ਤਰ੍ਹਾਂ ਦੀ, ਤੇ ਸ਼ਲਗਮ ਕੁਦਰਤੀ ਤੌਰ ਤੇ, ਮੂਲੀਆਂ ਕੁਦਰਤੀ ਬਿਲਕੁਲ, ਆਲੂ, ਸਾਰਾ ਕੁਝ ਮੈਂ ਤੁਹਾਨੂੰ ਘਰ ਦੇ ਅੰਦਰ ਹੀ ਦਿਖਾ ਰਿਹਾ। ਇਹ ਗਾਜਰਾਂ ਵੱਖ-ਵੱਖ ਕਿਸਮਾਂ ਦੀਆਂ, ਵੱਖ-ਵੱਖ ਬੱਤ ਦੀਆਂ, ਲਸਣ ਤਾਂ ਕਈ ਥਾਂ ਥਾਵਾਂ ਤੇ ਲਾਇਆ ਹੋਇਆ ਆ ਅੰਦਰ ਹੀ ਅੰਦਰ। ਤੇ ਇਹ ਜੋ ਤੁਸੀਂ ਦੇਖ ਰਹੇ ਆ, ਇਹ ਹਰੇ ਛੋਲੇ, ਇਹ ਦੇਖੋ ਸਾਰੇ ਹਰੇ ਛੋਲੇ ਲਾਏ ਹੋਏ ਆ। ਔਰ ਇਹ ਮੇਥੇ, ਧਨੀਆ, ਪਾਲਕ, ਇਸ ਤੋਂ ਇਲਾਵਾ ਇਹ ਟਮਾਟਰ, ਅੰਦਰ ਹੀ ਸਾਰੀਆਂ ਚੀਜ਼ਾਂ ਇਹ ਘਰ ਦੇ। ਤੇ ਮਿਰਚਾਂ, ਬੈਂਗਣ, ਇਹ ਤੁਸੀਂ ਦੇਖ ਹੀ ਰਹੇ ਆ ਜਿਹੜੇ। ਤੇ ਮਿਰਚਾਂ ਗਾਹਾਂ ਵਾਲੇ ਬੂਟੇ ਵੀ ਇਹ ਦੇਖੋ ਲਾਏ ਹੋਏ ਆ, ਇਹ ਦੇਖੋ ਉੱਪਰੋਂ ਢਕੇ ਹੋਏ ਆ, ਇਹ ਦੇਖ ਲਓ। ਤੇ ਮੇਥੀ, ਪਾਲਕ, ਧਨੀਆ, ਲਸਣ ਤਾਂ ਅਲੱਗ-ਅਲੱਗ ਥਾਂ ਤੇ ਤੁਸੀਂ ਦੇਖ ਹੀ ਰਹੇ ਆ, ਠੀਕ ਹੈ। ਹੁਣ ਮੈਂ ਗਾਹਾਂ ਵਾਲੀਆਂ ਸਬਜ਼ੀਆਂ ਬਾਰੇ ਤੁਹਾਨੂੰ ਦੱਸਣ ਲੱਗਾ ਕਿ ਪਨੀਰੀ ਜਲਦੀ ਨਾਲ ਆਪਾਂ ਨੇ ਮਿੱਟੀ ਲੈ ਲਈ ਆ, ਇਹ ਦੇਖੋ ਕੁਦਰਤੀ ਤੌਰ ਤੇ ਤਿਆਰ ਕਰਨੀ ਆ ਕੋਈ ਵੀ ਸਬਜ਼ੀ ਦੀ, ਵੱਡਾਂ, ਕੱਦੂ, ਜਿਹੜੀ ਮਰਜ਼ੀ, ਕਰੇਲੀਆਂ, ਮਿੱਟੀ ਚੀਕਣੀ ਤੇ ਥੋੜ੍ਹੀ ਰੇਤਲੀ ਮਿੱਟੀ ਦੋਵੇਂ ਤਰ੍ਹਾਂ ਦੀ ਰਲੀ ਹੋਈ, ਤੇ ਇੱਕ ਗੋਬਰ ਦਾ ਦੇਸੀ ਢੇਰ। ਇਹ ਦੇਖੋ, ਇਹ ਮੈਂ ਤੁਹਾਨੂੰ ਸੁਪਰ ਫਾਸਟ ਤਕਨੀਕ ਦੱਸ ਰਿਹਾ ਕਿ ਦਿਨਾਂ ਵਿੱਚ ਹੀ ਇਹ ਠੰਡ ਦੇ ਮੌਸਮ ਵਾਲੀ ਤਕਨੀਕ ਆ, ਸਿਰਫ ਠੰਡ ਦੇ ਵਿੱਚ ਇਹ ਵਰਤਣੀ ਆ। ਇਹ ਢੇਰ ਆਪਾਂ ਇਸ ਤਰ੍ਹਾਂ ਪਾਉਣ ਤੋਂ ਬਾਅਦ ਇੱਕ ਖਾਸ ਚੀਜ਼ ਪਾ ਦੇਣੀ ਆ, ਜਿਹੜੀ ਕਿ ਬਿਲਕੁਲ ਅੱਜ ਕੱਲ੍ਹ ਦੇ ਦਿਨਾਂ ਲਈ ਢੁਕਵੀਂ ਆ। ਉਹ ਇਹ ਆ, ਇਹ ਗਲੀ ਹੋਈ ਤੂੜੀ।
ਇਹ ਦੇਖੋ, ਇਹ ਗਲੀ ਹੋਈ ਤੂੜੀ ਆਪਾਂ ਨੇ ਵਰਤਣੀ ਆ ਔਰ ਇਹ ਢੇਰ ਦੇ ਉੱਤੇ ਗਲੀ ਹੋਈ ਤੂੜੀ ਵਿਛਾਉਣੀ ਆ। ਇਹ ਦੇਖੋ, ਮੈਂ ਤੁਹਾਨੂੰ ਵਿਛਾ ਕੇ ਵੀ ਦਿਖਾ ਰਿਹਾ ਵੀਡੀਓ ਦੇ ਵਿੱਚ। ਲਓ, ਹਲਕੀ ਹਲਕੀ ਪਰਤ ਇਹਦੀ ਗਲੀ ਹੋਈ ਤੂੜੀ ਦੀ ਢੇਰ ਦੇ, ਗੋਬਰ ਦੇ ਦੇਸੀ ਢੇਰ ਦੇ ਉੱਤੇ ਵਿਛਾ ਦੇਣੀ ਆ। ਸੁਪਰ ਫਾਸਟ ਤਕਨੀਕ ਆ ਇਹ, ਮੈਂ ਤੁਹਾਨੂੰ ਦਿਖਾ ਵੀ ਦੇਣਾ ਨਾਲੋਂ ਨਾਲ ਕਿ ਕਿੰਜੇ ਕੰਮ ਕਰਦੀ ਆ। ਤੇ ਤੂੜੀ ਦੀ ਹਲਕੀ ਤਹਿ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਦੁਬਾਰਾ ਫਿਰ ਮਿੱਟੀ ਦੇ ਨਾਲ ਫਿਰ ਢੱਕ ਦੇਣਾ। ਇਹ ਦੇਖੋ, ਇਹ ਰੇਤਲੀ ਮਿੱਟੀ ਆ ਮੇਰੇ ਕੋਲ, ਇਹਦੇ ਨਾਲ ਮੈਂ ਤੂੜੀ ਨੂੰ ਢੱਕ ਦਿੱਤਾ ਆ, ਪਤਲੀ ਪਤਲੀ ਤਹਿ। ਇਹ ਦੇਖੋ, ਇਹ ਸਾਰੀਆਂ ਅਲੱਗ-ਅਲੱਗ ਤਹਿਆਂ ਬਣਾਉਣੀਆਂ ਆਪਾਂ ਨੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਜਲਦੀ ਵਿੱਚ ਦੱਸ ਰਿਹਾ ਬਿਲਕੁਲ, ਬੀਜ ਜਿਹੜੇ ਭਿੰਤੇ ਉਹ ਸੀ ਚੌਵੀ ਘੰਟੇ ਭੇਂ ਕੇ ਰੱਖਣੇ ਆ, ਉਸ ਤੋਂ ਬਾਅਦ ਇਹ ਕੱਢ ਲਏ ਆ। ਠੀਕ ਆ, ਵੱਡਾਂ ਤੋਰੀਆਂ ਮੇਰੇ ਕੋਲ, ਇਹ ਦੇਖੋ, ਇਹ ਉੱਤੇ ਖਿਲਾਰ ਦੇਣੇ ਆ। ਔਰ ਇਸ ਤਰ੍ਹਾਂ ਖਿਲਾਰਨ ਸਵਾਰ ਕੇ ਆਪਾਂ ਨੇ ਖਿਲਾਰਨ ਤੋਂ ਬਾਅਦ ਜਿਹੜਾ ਕੰਮ ਕਰਨਾ ਆ, ਇਸ ਤੋਂ ਬਾਅਦ ਫਿਰ ਆਪਾਂ ਨੇ ਮਿੱਟੀ ਲੈ ਲੈਣੀ ਆ। ਇਹ ਦੇਖੋ, ਸਧਾਰਨ ਮਿੱਟੀ ਆ, ਉਹਦੀ ਪਤਲੀ ਤਹਿ ਬਿਲਕੁਲ ਸੈੱਟ ਕਰ ਦੇਣੀ ਆ। ਦੇਖੋ, ਗਿੱਲਾ ਹੀ ਆ ਸਭ ਕੁਝ, ਪਾਣੀ ਦੀ ਕੋਈ ਜ਼ਰੂਰਤ ਨਹੀਂ ਹੈ, ਮੀਂਹ ਪੈ ਰਿਹਾ, ਇਹ ਸਾਰੀ ਸਾਰਾ ਕੁਝ ਗਿੱਲਾ ਹੀ ਆ। ਤੇ ਇਹ ਦੇਖੋ, ਇਹ ਸਿਰਫ ਆਪਾਂ ਨੇ ਇਹ ਕੰਮ ਕਰਨ ਤੋਂ ਬਾਅਦ, ਲਓ ਜੀ, ਆਪਾਂ ਹੁਣ ਇਹਨੂੰ ਇੰਨਾ ਆ ਕਿ ਰਾਤ ਨੂੰ ਅੰਦਰ ਰੱਖਣਾ ਆ ਜਾਂ ਫਿਰ ਇਹਨੂੰ ਢੱਕਣਾ ਆ, ਤੇ ਦਿਨਾਂ 'ਚ ਹੀ ਆਪਣੇ ਬੂਟੇ ਤਿਆਰ ਹੋ ਜਾਣੇ ਆ ਪੰਦਰਾਂ ਵੀਹਾਂ ਦਿਨਾਂ 'ਚ। ਇਹ ਦੇਖੋ, ਰਿਜ਼ਲਟ ਵੀ ਮੈਂ ਤੁਹਾਡੇ ਸਾਹਮਣੇ ਦਿਖਾ ਵੀ ਰਿਹਾ ਆ। ਮੈਂ ਬਹੁਤ ਪਹਿਲਾਂ ਕਰ ਲਏ ਸੀ, ਪਰ ਲਾਉਣੇ ਫਰਵਰੀ 'ਚ ਹੀ ਆ, ਕਿਉਂਕਿ ਫਰਵਰੀ ਤੋਂ ਪਹਿਲਾਂ ਢੁਕਵਾਂ ਸਮਾਂ ਹੈ ਨਹੀਂਗਾ ਇਹਨਾਂ ਸਬਜ਼ੀਆਂ ਵਾਸਤੇ। ਤੁਸੀਂ ਬੂਟੇ ਤਿਆਰ ਕਰ ਸਕਦੇ ਆ ਵੀਹ ਦਿਨ ਦੇ, ਮਹੀਨੇ ਦੇ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਦੱਸਣਾ ਕਮੈਂਟ ਵਿੱਚ। ਸਤਿ ਸ੍ਰੀ ਅਕਾਲ।